ਸੇ ਹੇ ਐਵਰੀਬਾਡੀ, welcome ਆ ਤੁਹਾਡਾ ਮੇਰੇ YouTube channel ਤੇ। ਤੇ ਅੱਜ ਦਾ ਜਿਹੜਾ ਬਲੌਗ ਆ, ਉਹ ਹੈਗਾ ਔਲਿਆਂ ਦੇ ਥਰੂ। ਅਸੀਂ ਬਣਾ ਰਹੇ ਹਾਂ ਔਲਿਆਂ ਦਾ ਮੁਰੱਬਾ, ਅਚਾਰ ਵੀ ਪਾਇਆ, ਆਮਲਾ ਕੈਂਡੀ ਦੀ ਵੀਡੀਓ ਮੈਂ ਆਲਰੇਡੀ ਪਾ ਦਿੱਤੀ ਆ। ਤੇ ਫਾਈਨਲੀ ਅਸੀਂ ਔਲਿਆਂ ਦਾ ਮੁਰੱਬਾ ਬਣਾ ਰਹੇ ਹਾਂ। ਪਹਿਲਾਂ ਲੱਗੇ ਹੋਏ ਸੀ ਮੰਮਾ ਫੋਕ ਦੀ ਹੈਲਪ ਨਾਲ ਔਲਿਆਂ ਨੂੰ ਔਲਿਆਂ ਦੇ ਵਿੱਚ ਛੇਦ ਕਰਨ। ਪਹਿਲਾਂ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਧੋਤਾ, ਥੋੜ੍ਹਾ ਜਿਹਾ ਪੰਜ ਦਸ ਮਿੰਟ ਧੁੱਪੇ ਰੱਖਿਆ। ਹੁਣ ਉਹਨਾਂ 'ਚ ਹੋ ਰਿਹਾ ਛੇਦ ਅਤੇ ਇਹ ਬਹੁਤ ਔਖੇ ਹੁੰਦੇ ਆ ਇੱਦਾਂ, ਜੇ ਉਬਾਲ ਕੇ ਕਰੋ ਫਿਰ ਥੋੜ੍ਹਾ ਈਜ਼ੀ ਹੋ ਜਾਂਦਾ ਆ। ਅਤੇ ਇਹ ਕਰਨੇ ਬਹੁਤ ਜ਼ਰੂਰੀ ਹੈ, ਇਹਦੇ ਕਰਕੇ ਹੀ ਮਿੱਠਾ ਅੰਦਰ ਜਾਂਦਾ ਅਤੇ ਬਹੁਤ ਜ਼ਿਆਦਾ ਹੈਲਪ ਹੁੰਦੀ ਆ। ਅਤੇ ਹੁਣ ਅਸੀਂ ਪਾਣੀ ਨੂੰ ਪੂਰਾ ਰਝਾ ਲਿਆ ਆ ਅਤੇ ਜਿਹੜੇ ਫੋਕ ਨਾਲ ਛੇਦ ਕੀਤੇ ਹੋਏ ਔਲੇ ਆ, ਉਹ ਇਹਦੇ ਵਿੱਚ ਪਾਣੇ ਨੇ ਅਤੇ ਇਹਨਾਂ ਨੂੰ ਕੁਛ ਦੇਰ ਲਈ ਉਬਾਲਣਾ ਆ, ਬਸ ਜ਼ਿਆਦਾ ਦੇਰ ਲਈ ਨਹੀਂ ਉਬਾਲਣਾ, ਦੇਖਦੇ ਰਹਿਣਾ ਆ ਬਸ। ਜਦੋਂ ਵੀ ਇਹਦੇ ਵਿੱਚ ਚਮਚਾ ਖੁੱਭਣ ਲੱਗ ਜਾਵੇ ਅਤੇ ਉਸ ਟਾਈਮ ਹੀ ਇਹਨਾਂ ਨੂੰ ਕੱਢ ਲੈਣਾ ਆ ਅਤੇ ਹੈਲਪ ਨਾਲ ਉਹਨਾਂ ਨੂੰ ਪਾਣੀ ਰਿਮੂਵ ਕਰੋ। ਅਤੇ ਜਿਹੜੀ ਕੜਾਹੀ ਦੇ ਵਿੱਚ ਅਸੀਂ ਬਣਾ ਰਹੇ ਸੀ, ਉਹ 'ਚ ਹੀ ਹੁਣ ਅਸੀਂ ਦੁਬਾਰਾ ਔਲੇ ਪਾਏ ਅਤੇ ਨਾਲ ਉਹਦੇ ਪਾ ਰਹੇ ਹਾਂ ਸ਼ੂਗਰ। ਸ਼ੂਗਰ ਨੂੰ ਅਸੀਂ ਥੋੜ੍ਹਾ ਜਿਹਾ ਮਤਲਬ ਥੋੜ੍ਹਾ ਜਿਹਾ ਮੈਲਟ ਕਰਨ ਦਾ ਸੋਚਾਂਗੇ ਪਹਿਲਾਂ, ਮਤਲਬ ਟਰਾਈ ਕਰਾਂਗੇ ਜੇ ਇੱਦਾਂ ਹੀ ਮੈਲਟ ਹੋ ਜਾਂਦਾ ਹੋਇਆ। ਅਤੇ ਨਾਲ ਅਸੀਂ ਫਲੇਵਰ ਨੂੰ ਥੋੜ੍ਹਾ ਪਾ ਰਹੇ ਹਾਂ ਇਹਦੇ, ਜਿਵੇਂ ਮਤਲਬ ਥੋੜ੍ਹੀ ਜਿਹੀ ਪਾਈ ਸੀ ਆਹ ਇਲਾਇਚੀ ਅਤੇ ਥੋੜ੍ਹੀ ਜਿਹੀ ਪਾਈ ਸੀਗੀ ਕੁਛ, ਮੰਮੀ ਨੇ ਕੁਛ ਹੋਰ ਵੀ ਪਾਇਆ ਸੀਗਾ, ਹੁਣ ਮੈਨੂੰ ਯਾਦ ਨਹੀਂ ਆ ਰਿਹਾ, ਸੋਰੀ। ਜਦੋਂ ਮੈਨੂੰ ਯਾਦ ਆ ਗਿਆ ਮੈਂ ਜ਼ਰੂਰ ਕਮੈਂਟ 'ਚ ਟੈਗ ਕਰ ਦੂੰਗੀ। ਦਾਲਚੀਨੀ, ਹਾਂ ਆਈ ਨੋ, ਦਾਲਚੀਨੀ ਥੋੜ੍ਹੀ ਜਿਹੀ ਪਾਈ ਸੀ, ਜ਼ਿਆਦਾ ਨਹੀਂ। Then again ਜੇ ਆਪਾਂ ਤੋਂ ਮਤਲਬ ਚੀਨੀ ਮੈਲਟ ਮੈਥੋਂ ਨਹੀਂ ਹੋ ਰਹੀ ਸੀ ਪ੍ਰੋਪਰ ਚੰਗੀ ਤਰ੍ਹਾਂ, ਤਾਂ ਉਹਦੇ ਲਈ ਆਪਾਂ ਨੂੰ ਦੋ ਤੋਂ ਤਿੰਨ ਚਮਚ ਪਾਣੀ ਦੇ ਪਾਉਣੇ ਲਾਜ਼ਮੀ ਆ ਅਤੇ ਉਹ ਜ਼ਰੂਰੀ ਵੀ ਆ ਅਤੇ ਪਾਉਣੇ ਹੀ ਪੈਂਦੇ ਆ, ਨਹੀਂ ਤਾਂ ਚੀਨੀ ਦੀਆਂ ਨਾ ਗੱਠਾਂ ਬਣ ਵੱਜ ਜਾਂਦੀਆਂ ਨੇ। ਅਤੇ ਤੁਸੀਂ ਜਿੰਨਾ ਕੁ ਵੀ ਤੁਹਾਨੂੰ ਲੱਗਿਆ ਕਿ ਪਾਣੀ ਦੀ ਕੁਆਂਟਿਟੀ ਪਾ ਸਕਦੇ ਹੋ, ਤੁਸੀਂ ਓਨਾ ਪਾਣੀ ਪਾਉਣਾ ਹੀ ਹੈ, ਠੀਕ ਹੈ। ਅਤੇ ਥੋੜ੍ਹਾ ਜਿਹਾ ਹੈਲਪ ਹੋ ਜਾਂਦੀ ਹੈ ਪਾਣੀ ਨਾਲ, ਥੋੜ੍ਹਾ ਜਿਹਾ ਮਤਲਬ ਜਿਹੜਾ ਚਾਸ਼ਨੀ ਆ ਉਹ ਵਧੀਆ ਬਣ ਜਾਂਦੀ ਆ। ਅਤੇ ਪ੍ਰੋਪਰ ਜਦੋਂ ਇਹ ਮੈਲਟ ਹੋ ਜਾਂਦੀ ਆ, ਉਹ ਤੋਂ ਬਾਅਦ ਅਸੀਂ ਉਹਦੀ ਇੱਕ ਆਪਣੇ ਹੱਥ 'ਤੇ ਥਿੱਕ ਲੇਅਰ ਬਣਾ ਕੇ ਦੇਖਣੀ ਆ, ਹੱਥ ਉਂਗਲ ਅਤੇ ਥੋ ਥੰਮ ਦੇ ਵਿਚਾਲੇ ਇੱਕ ਲੇਅਰ ਬਣਵਾਉਣੀ ਆ ਵੀ ਹਾਂ ਭਾਈ ਇੱਕ ਤਾਰ ਬਣਦੀ ਹੋਵੇ, ਫਿਰ ਹੀ ਸਾਡੀ ਇਹ ਕੰਪਲਸਰੀ ਹੈ, ਬਣ ਚੁੱਕੀ ਹੈ ਚਾਸ਼ਨੀ, ਨਹੀਂ ਤਾਂ ਆਪਣੀ ਅਦਰਵਾਈਜ਼ ਚਾਸ਼ਨੀ ਹਜੇ ਨਹੀਂ ਬਣੀ। ਅਤੇ
ਜਿੰਨਾ ਵੀ ਤੁਸੀਂ ਕਿਚਨ 'ਚ ਗਾਹ ਪਾਇਆ, ਇਹ ਨਾਲ ਦੀ ਨਾਲ ਸਮੇਟਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਇਹਦੇ ਜਿਹੜੇ ਦਾਗ ਆ ਉਹ ਜਾਂਦੇ ਨਹੀਂ ਹੈਗੇ ਛੇਤੀ ਅਤੇ ਆਪਣਾ ਵੀ ਕੰਮ ਥੋੜ੍ਹਾ ਈਜ਼ੀ ਹੋ ਜਾਂਦਾ ਆ, ਕਿਉਂਕਿ ਆਪਾਂ ਜਿਹੜਾ ਕੰਮ ਕਰਦੇ ਹਾਂ ਉਹਦੇ ਨਾਲ ਨਾਲ ਆਪਾਂ ਆਪਦੇ ਭਾਂਡੇ ਵਗੈਰਾ ਧੋਂਦੇ ਰਹੀਏ ਤਾਂ ਬਹੁਤ ਜ਼ਿਆਦਾ ਹੈਲਪ ਹੋ ਜਾਂਦੀ ਹੈ। ਅਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰੋ ਐਂਡ ਮੇਰੀ ਵੀਡੀਓ ਨੂੰ ਲਾਈਕ ਕਰੋ।